ਆਪਣੇ ਥੋੜੇ ਜਿਹੇ ਮਨੋਰੰਜਨ ਦੇ ਲਈ ਲੋਕ ਗੱਟੂ ਡੋਰ ਦੇ ਨਾਲ ਪਤੰਗਾਂ ਉਡਾ ਕੇ ਮਨੋਰੰਜਨ ਤਾਂ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਖਮਿਆਜਾ ਜਿਹੜਾ ਉਹ ਪੰਛੀਆਂ ਨੂੰ ਭੁਗਤਣਾ ਪੈਂਦਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਲਾਕੇ ਵਿੱਚ ਦੇਖਣ ਨੂੰ ਮਿਲਦਾ ਕਿ ਦਰਖਤਾਂ ਦੇ ਨਾਲ ਜਿਹੜੀ ਗੱਟੂ ਡੋਰ ਫਸ ਜਾਂਦੀ ਹੈ, ਜਿਸ ਤੋਂ ਬਾਅਦ ਪੰਛੀ ਜਿਹੜੇ ਨੇ ਫਸ ਕੇ ਕਈਆਂ ਦਾ ਨੁਕਸਾਨ ਹੁੰਦਾ ਤੇ ਕਈਆਂ ਪੰਛੀਆਂ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਇੱਲ ਜਿਹੜੀ ਆ ਉਹ ਮਲਕਪੁਰ ਦੇ ਨੇੜੇ ਬਾਰਾਂ ਨੰਬਰ ਮੋੜ ਤੇ ਦਰਖਤ ਵਿੱਚ ਫਸੀ ਹੋਈ ਸੀ, ਤਾਂ ਸੁਜਾਨਪੁਰ ਦੇ ਨਿਵਾਸੀ ਨਿਰਮਲ ਕੁਮਾਰ ਵੱਲੋਂ ਸਾਡੇ ਨਾਲ ਰਾਬਤਾ ਕਾਇਮ ਕੀਤਾ ਗਿਆ, ਜਿਸ ਤੋਂ ਬਾਅਦ ਵਾਇਲਡ ਲਾਈਫ ਡਿਪਾਰਟਮੈਂਟ ਨੂੰ ਮੌਕੇ ਤੇ ਬੁਲਾਇਆ ਗਿਆ ਤਾਂ ਵਾਇਲਡ ਲਾਈਫ ਡਿਪਾਰਟਮੈਂਟ ਦੇ ਅਧਿਕਾਰੀ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਰੈਸਕਿਊ ਕਰਕੇ ਸੇਫਲੀ ਜਿਹੜਾ ਆ ਇੱਲ ਨੂੰ ਬਚਾ ਲਿਆ ਗਿਆ, ਤਾਂ ਉਹਦੇ ਸਰੀਰ ਵਿੱਚ ਫਸੇ, ਉਹਦੇ ਬੋਡੀ ਦੇ ਵਿੱਚ ਫਸੀ ਗੱਟੂ ਡੋਰ ਨੂੰ ਬਾਹਰ ਨਿਕਾਲਿਆ ਗਿਆ, ਤਾਂ ਹੁਣ ਉਹਦਾ ਇਲਾਜ ਜਿਹੜਾ ਵਾਇਲਡ ਲਾਈਫ ਡਿਪਾਰਟਮੈਂਟ ਵੱਲੋਂ ਕਰਾਇਆ ਜਾਵੇਗਾ। ਇਹ ਤਾਂ ਇਹ ਕਿਸੇ ਵਿਅਕਤੀ ਦੀ ਜਿਹੜੀ ਆ ਉਹ ਨਜ਼ਰ ਪੈ ਗਈ ਤਾਂ ਇਸ ਪੰਛੀ ਦੀ ਜਾਨ ਬਚ ਗਈ, ਪਰ ਜੇਕਰ ਨਹੀਂ ਨਜ਼ਰ ਪੈਂਦੀ ਤਾਂ ਉਸਦੀ ਮੌਤ ਵੀ ਹੋ ਸਕਦੀ ਸੀਗੀ। ਤਾਂ ਡਿਪਾਰਟਮੈਂਟ ਵੱਲੋਂ ਤੇ ਸਥਾਨਕ ਲੋਕਾਂ ਵੱਲੋਂ ਤੇ ਪ੍ਰਸ਼ਾਸਨ ਅੱਗੇ ਤੇ ਲੋਕਾਂ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਤਿਉਹਾਰਾਂ ਨੂੰ ਲੈ ਕੇ ਵੀ, ਆਉਣ ਵਾਲੇ ਦਿਨਾਂ ਵਿੱਚ ਫਿਰ ਬਸੰਤ ਤੇ ਲੋਹੜੀ ਆਵੇਗੀ, ਤਾਂ ਗੱਟੂ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਕਿਉਂਕਿ ਆਏ ਦਿਨ ਜਿਹੜੇ ਪੰਛੀਆਂ ਨੂੰ ਆਪਣੀ ਚਪੇਟ ਦੇ ਵਿੱਚ ਡੋਰ ਲੈਂਦੀ ਪਈ ਆ। ਉਹ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਆ ਸਥਾਨਕ ਲੋਕਾਂ ਨਾਲ ਤੇ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸੇ ਰੈਸਕਿਊ ਆਪਰੇਸ਼ਨ ਦੇ ਦੌਰਾਨ।
ਜੈ ਸ਼੍ਰੀ ਰਾਮ ਦੋਸਤੋ, ਅੱਜ ਮੈਂ ਡੀਸੀ ਦਫ਼ਤਰ ਵੱਲੋਂ ਜਾ ਰਿਹਾ ਸੀ ਅੰਦਰ ਦੀ ਸਾਈਡ ਤੋਂ, ਤੇ ਨਾ ਇੱਕ ਬਾਜ ਹੀ ਲਟਕਿਆ ਹੋਇਆ ਗੱਟੂ ਡੋਰ ਨਾਲ, ਤੇ ਮੈਂ ਫਿਰ ਫੋਰੈਸਟ ਟੀਮ ਨੂੰ ਫੋਨ ਕਰਕੇ ਉਹਦੇ ਨਾਲ ਗੱਲਬਾਤ ਕੀਤੀ, ਤਾਂ ਉਹ ਉਹਦੇ ਟੀਮ ਦੇ ਮੈਂਬਰ ਆਏ ਤੇ ਉਹਨਾਂ ਨੇ ਆਣ ਕੇ ਰੈਸਕਿਊ ਕੀਤਾ ਉਹਦਾ।
ਠੀਕ ਹੈ।
ਪਰ ਮੇਰੀ ਇੱਕ ਅਪੀਲ ਹੈਗੀ ਆ ਕਿ ਜਿਹੜੇ ਵੀ ਲੋਕ ਗੱਟੂ ਡੋਰ ਦਾ ਇਸਤੇਮਾਲ ਕਰਦੇ ਆ, ਉਹ ਨਾ ਕਰਨ, ਕਿਉਂਕਿ ਜਾਨਵਰ ਆ, ਜਾਨਵਰ ਕਿਤੇ ਵੀ ਫਸ ਕੇ ਮਰ ਸਕਦਾ ਹੈਗਾ। ਰੱਬ ਸੋ ਵੀਰ ਨੂੰ ਅਸੀਂ ਦੇਖ ਲਿਆ, ਇਹਨਾਂ ਤੇ ਵਿਚਾਰੇ ਦੀ ਮੌਤ ਹੋ ਜਾਣੀ ਸੀ। ਜੈ ਸ਼੍ਰੀ ਰਾਮ।
ਕੀ ਲੱਗਦਾ ਸੀ ਕਿੰਨੇ ਟਾਈਮ ਤੋਂ ਫਸਿਆ ਸੀਗਾ?
ਵੀ ਪਤਾ ਨਹੀਂ ਹੈਗਾ, ਮੈਂ ਤਾਂ ਦੋ ਤੋਂ ਤਿੰਨ ਘੰਟੇ ਪਹਿਲੇ ਨੂੰ ਦੇਖਿਆ ਤੇ ਫਿਰ ਮੈਂ ਘਰੋਂ ਮੁੜ ਕੇ ਵਾਪਸ ਆ ਕੇ ਤੇ ਫਿਰ ਮੈਂ ਦੇਖ ਰੈਸਕਿਊ ਕਰਵਾਇਆ ਹੈਗਾ।
ਸਾਨੂੰ ਬਲੈਕ ਕਾਈਟ ਦਾ ਇਨਫੋਰਮੇਸ਼ਨ ਮਿਲੀ ਸੀ, ਫੋਨ ਆਇਆ ਸੀਗਾ। ਸਾਡੇ ਸੁਪੀਰੀਅਰ ਨੇ ਸਾਨੂੰ ਦੱਸਿਆ ਵੀ ਜਾ ਕੇ ਉੱਥੋਂ ਦੀ ਰੈਸਕਿਊ ਕਰੋ। ਫਿਰ ਅਸੀਂ ਆ ਕੇ ਸਕਸੈਸਫੁਲੀ ਰੈਸਕਿਊ ਕਰ ਲਿਆ। ਹੁਣ ਇਹਦਾ ਟਰੀਟਮੈਂਟ ਕਰਵਾ ਕੇ ਤੇ ਦੇਖਾਂਗੇ, ਫਿਰ ਜਦੋਂ ਠੀਕ ਹੋਏਗਾ ਉਦੋਂ ਛੱਡ ਦੇ ਇਹਨੂੰ ਰਿਲੀਜ਼ ਕਰ ਦਿਆਂਗੇ।
ਕਾਰਨ ਕੀ ਹੈ ਪੰਛੀ ਫਸਦੇ ਨੇ?
ਸਰ, ਇਹ ਮੇਨ ਪ੍ਰੋਬਲਮ ਹੈਗੀ ਹੈ ਜ਼ਿਆਦਾ ਚਾਈਨਾ ਡੋਰ ਦੀ।
ਚਾਈਨਾ ਡੋਰ ਨੇ ਇੰਨਾ ਕੁ ਬੁਰਾ ਹਾਲ ਕੀਤਾ ਪਿਆ ਪੰਛੀਆਂ ਦਾ ਵੀ ਜਿੱਥੇ ਬਹਿੰਦੇ ਆ ਇਹਨਾਂ ਨਾਲ ਫਸਦੀ ਆ, ਟੁੱਟਦੀ ਨਹੀਂ ਹੈਗੀ। ਜਿਹੜੀ ਪਹਿਲਾਂ ਡੋਰ ਸੀਗੀ, ਉਹ ਟੁੱਟ ਜਾਂਦੀ ਸੀਗੀ, ਇਹ ਮਾੜਾ ਜਿਹਾ ਜ਼ੋਰ ਮਾਰਦੇ ਟੁੱਟ ਜਾਂਦੀ, ਗਲ ਜਾਂਦੀ ਸੀ ਦਰਖਤਾਂ ਤੇ ਜ਼ਿਆਦਾ ਮੀਂਹ ਪੈਣ ਕਾਰਨ। ਇਹ ਗਲਦੀ ਨਹੀਂ ਹੈਗੀ, ਉਹਦੇ ਕਾਰਨ ਇਹ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਚਾਈਨਾ ਡੋਰ ਦੀ ਮੇਨ, ਕਿਉਂਕਿ ਇਹ ਟੁੱਟਦੀ ਨਹੀਂ, ਫਾਈਬਰ ਆ, ਜਿੰਨੀ ਕਸੋਏਗੀ ਉਹਨੇ ਨਾਲ ਹੀ ਇਹ ਡੈਮੇਜ ਹੁੰਦਾ ਜਾਂਦਾ ਹੈ। ਕਿਸੇ ਵੇਲੇ ਤੇ ਡੈਥ ਵੀ ਹੋ ਜਾਂਦੀ ਹੈ ਬਰਡ ਦੀ।
ਹੁਣ ਕੀ ਹਾਲਾਤ ਨੇ?
ਹੁਣ ਠੀਕ ਹੈ, ਨਾਰਮਲ ਜਿਹਾ ਟ- ਹੈ, ਖਰੋਚਾਂ ਉਹਦੇ ਤੇ ਲਗਾ ਦਈਏ ਆਪਾਂ, ਬੀਟਾਡੀਨ ਲਗਾ ਕੇ ਤੇ ਹੁਣ ਡਾਕਟਰ ਨੂੰ ਦਿਖਾਉਂਦੇ ਆ, ਜਿਸ ਤਰ੍ਹਾਂ ਉਹ ਕਹਿਣਗੇ ਉਸ ਤਰ੍ਹਾਂ ਹੀ ਕਰਨਾ ਅੱਗੇ ਟ੍ਰੀਟਮੈਂਟ। ਠੀਕ ਹੈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.